ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਜੀ। ਸਵਾਗਤ ਹੈ ਬਾਈ ਤੁਹਾਡਾ ਬਲੌਗ 'ਚ। ਤੇ ਅੱਜ ਲੱਗੇ ਬਾਈ ਸਪਰੇਅ ਕਰਨ ਮੱਕੀ ਤੇ ਕੱਖ ਦੀ। ਥੋੜਾ ਥੋੜਾ ਕੱਖ ਹੈ। ਤੇ ਇੱਕ ਅੱਜ ਜੋੜ ਲਾਉਣਾ ਬਾਈ ਪਾਇਪ ਨੂੰ। ਅਲਟਰਾਜੀਨ ਕਰੀ ਹੈ ਇੱਕ, ਇੱਕ ਆਹ ਹੈ ਬਾਈ ਦਵਾਈ ਮੱਕੀ ਵਾਲੀ। ਲੋਕਡਾਊਨ।
ਲੋਕਡਾਊਨ?
ਇਹਨੇ ਲੋਕਡਾਊਨ ਹੀ ਲਾ ਦੇਣਾ ਬਸ।
ਕਿਆ ਗੱਲ ਆ ਉੱਥੇ?
ਹੈਂ?
ਉਹਦੀ ਲੋਕਡਾਊਨ ਦੀ ਕਾਹਦੀ, ਮਤਲਬ ਇਹ ਕੀਟਨਾਸ਼ਕ?
ਇਹ ਕੱਖ ਦੀ ਆ ਵੱਧ।
ਤੇ ਕੱਖ ਦੀ ਆ। ਕੱਖ ਭਲਾ ਲੋਕਡਾਊਨ ਹੈ।
ਅਲਟਰਾਜੀਨ ਨੇ ਜੰਮਣ ਤੇ ਰੋਕਣਾ, ਜੇ ਹੋਰ ਜੰਮੂਗਾ। ਦਵਾਈ ਤਾਂ ਵਧੀਆ ਹੋਊਗੀ ਇਹ। ਲੋਕਡਾਊਨ। ਤੇ ਦਵਾਈ ਬਾਈ, ਮੇਰੀ ਪਹਿਲਾਂ ਸਲਾਹ ਹੈ ਨਹੀਂ ਤੀ ਕੱਖ ਦੀ ਸਪਰੇਅ ਕਰਨੇ ਦੀ। ਫਿਰ ਮੈਂ ਬਣਾਈ ਸਲਾਹ, ਮਹਾ ਵੀ ਹੁਣ ਪਾਣੀ ਲੱਗਣਾ ਜਿਉਂ ਜਿਉਂ ਮੱਕੀ ਨੂੰ, ਕੱਖ ਨੇ ਵੀ ਨਾਲ ਵਧਣਾ ਹੈ। ਹੁਣ ਇੱਕ ਵਾਰ ਰੁਕ ਗਿਆ ਜੇ ਕੱਖ ਫੂਕਤਾ, ਫਿਰ ਆਪਣਾ ਕੰਮ ਸੈਟਿੰਗ ਜੀ ਆ ਜਾਊਗੀ।
ਕੱਖ ਦਾ ਘੱਟੇ ਹੈ ਨਹੀਂ, ਕੱਖ ਦਾ।
ਹੈਂ?
ਮਾ ਮੋਟਾ ਹੀ ਆ।
ਕੱਖ ਗੱਗੇ ਆ ਬਾਈ, ਛੋਟੇ ਛੋਟੇ ਨਹੀਂ ਦੁਖੀ ਕਰ ਲੈਣੇ ਬਾਅਦ ਮਾ। ਇਹ ਜੰਮਣ ਹੁਣ ਲੱਗਿਆ, ਕਿਉਂਕਿ ਇਹਦੀਆਂ ਡੋਲਾਂ ਕਿਹੜਾ ਉੱਪਰ ਪਾਣੀ ਲੱਗਿਆ ਏ, ਤਾਂ ਨਹੀਂ ਜੰਮਿਆ ਹੈਗਾ। ਜੇ ਇਹਨੂੰ ਇੱਕ ਵਾਰ ਮੀਂਹ ਮੂੰਹ ਪੈ ਗਿਆ, ਇਹ ਦੇਖੀ ਕਿਵੇਂ ਉੱਠਣਾ ਕੱਖ। ਆਪਾਂ ਨੇ ਪਹਿਲਾਂ ਹੀ ਦੱਬ ਲੈਣਾ ਇਹ।
ਇਹ ਤਾਂ ਦੱਬ ਹੋ ਜਾਣਾ ਯਾਰ, ਮੱਕੀ ਬੜੀ ਹੋ ਗਈ, ਦੱਬ ਲੈਣਾ ਆਪੇ ਉਹਨੂੰ।
ਸਪਰੇਅ ਤਾਂ ਜ਼ਰੂਰੀ ਆ ਯਾਰ, ਕੱਖ ਦੀ ਹੋਣੀ ਓ ਹੋਣੀ ਆ ਬਾਬੇ, ਕੱਖ ਦੀ ਤਾਂ ਕਰਨੀ ਪੈਣੀ ਆ।
ਕੋਈ ਲੋੜ ਨਹੀਂ ਸਪਰੇਅ ਦੀ ਯਾਰ, ਉਈਓ ਕਰੀ ਜਾਂਦਾ।
ਆਹੋ, ਪਹਿਲਾਂ ਹੀ ਲੋਕ ਕਹਿੰਦੇ ਆ, ਤੂੰ ਹੋਰ ਕੋਲ ਹਵਾ ਦੇ। ਵੀ ਅਸੀਂ ਵੀ ਸਪਰੇਆਂ ਫਾਲਤੂ ਕਰਦਾ।
ਕੋਈ ਲੋੜ ਨਹੀਂ।
ਪਤਾ ਹੈ ਵੀ ਹੋਣੀ ਆ ਤਾਂ ਹੋਣੀ ਆ। ਹੁਣ ਜਿਹੜੇ ਲਾਉਂਦੇ ਮੱਕੀ, ਉਹਨਾਂ ਨੂੰ ਪਤਾ ਹੀ ਆ ਬਾਈਆਂ ਨੂੰ ਬਾਈ। ਸਪਰੇਅ ਤਾਂ ਜ਼ਰੂਰੀ ਆ ਯਾਰ ਕੱਖ ਦੀ। ਸਾਰਾ ਰੇਹ ਤਾਂ ਕੱਖ ਨੂੰ ਲੱਗ ਜਾਣਾ, ਜੇ ਕੱਖ ਬੜਾ ਹੋ ਗਿਆ ਨਾ ਮਰਨਾ ਉਹਨੇ, ਨਾ ਬਾਅਦ ਨਾ ਸਪਰੇਅ ਹੋਣੀ ਫਿਰ।
ਰੇਹ ਤਾਂ ਆਪਾਂ ਨੇ ਪਾਉਣੀ ਜੜ ਚ ਮਸ਼ੀਨ ਨਾਲ। ਕੱਖ ਕੋ ਕਿੱਥੇ ਜਾ ਮਸ਼ੀਨ ਰੇਹ?
ਉਹ ਬਾਬੇ, ਗੰਨੇ ਵਾਲੇ ਖੇਤ 'ਚ ਕੱਖ ਹੋਣਾ ਹੀ ਹੋਣਾ ਯਾਰ, ਡੀਲਾ ਵੀ ਹੋਣਾ ਏ। ਮੈਂ ਗਲਤ ਹੈ, ਮੈਂ ਇਉਂ ਕਰਤੀ ਫਜ਼ੂਲ। ਬਸ ਤੂੰ ਐਂ ਕਹਾਉਣਾ ਚਾਹੁੰਦਾ ਕਹਾ ਲੈ ਬਸ।
ਤੂੰ ਜਿਹੜਾ ਚੱਲ ਜਾਂਦਾ, ਤੈਨੂੰ ਕਿਆ, ਤੈਨੂੰ ਮਜ਼ਾਕ ਨਹੀਂ, ਮਜ਼ਾਕ ਕਰਦਾ ਮੈਂ ਤਾਂ।
ਸਪਰੇਅ ਤਾਂ ਬਾਬੇ ਕਰਨੀ ਪੈਣੀ ਆ, ਜੇ ਚਾਰ ਪੈਸੇ ਵੱਟਣੇ ਆ।
ਜੇ ਚਾਰ ਪੈਸੇ ਵਟਾਉਣੇ ਆ ਕਿ ਕੰਪਨੀਆਂ ਨੂੰ ਸਪਰੇਅ ਵਾਲੀਆਂ ਨੂੰ।
ਜ਼ਰੂਰੀ ਆ, ਕੱਖ ਦੀ ਤਾਂ ਹੋਣੀ ਓ ਹੋਣੀ ਆ, ਜੇ ਕੱਖ ਹੋ ਗਿਆ ਕੁਝ ਵੀ ਨਹੀਂ ਫਿਰ ਲੱਗੂਗਾ ਹੋਣਾ।
ਮੱਕੀ ਵਧੀਆ।
ਆਪਾਂ ਨੇ ਪਹਿਲਾਂ ਹੀ ਛੋਟਾ ਛੋਟਾ, ਅੱਜ ਮੈਂ ਕਹਿੰਦਾ
ਪਾਣੀ ਨਾਲ ਫਰਕ ਪੈ ਗਿਆ ਲਾਏ ਦਾ ਨਾ।
ਹਾਂ, 25 ਕੁ ਦਿਨ ਦੀ ਹੋ ਗਈ ਹੋਣੀ, 26 ਦਿਨ ਦੀ ਹੋ ਗਈ ਹੋਣੀ ਇੰਨੀ।
23 ਨੂੰ ਲਾਈ ਤੀ?
ਹੈਂ?
ਲਾਈ 23 24 ਮਹੀਨੇ ਦੀ ਹੋ ਗਈ ਫਿਰ ਇਹ, ਮਹੀਨੇ ਤੇ ਉੱਪਰ ਹੋ ਗਈ ਫਿਰ ਤਾਂ। ਹਾਂ। 23 24 ਦੀ ਆ, 23 ਦੀ ਆ।
ਮਹੀਨੇ ਦੀ ਹੋ ਗਈ।
23 ਆਪਣੀ ਤੇ ਇਹਦਾ ਵੀਡੀਓ ਪਹਿਲਾਂ ਕੱਢ ਕੇ।
ਲੈ ਫੜ। ਹੁਣ ਕੰਮ ਖਰਾਬ ਕਰ ਲਿਆ ਆਪਾਂ ਨੇ। ਇੱਕ ਡੱਬਾ ਕੱਢ ਦਿੰਦੇ ਆ ਇਹਦੇ ਚੋਂ।
ਕਿੰਨੇ ਡੱਬੇ ਪਾਏ?
10 ਪਾਏ ਤੇ।
ਉਹ ਵੀ ਪੈਣੇ ਆ।
ਉਹ ਫਿਰ ਆ ਵੀ ਦਵਾਈ ਆ ਵਿੱਚ ਪਾਣੀ ਵਾਲੀ। ਹੁਣ ਮਿਣ ਕੇ ਫਿਰ ਬਾਅਦ ਮੈਂ ਦੇਖ ਕੇ ਕਰੂੰਗੇ। ਬਸ ਠੀਕ ਹੈ, ਇੱਕ ਡੱਬਾ ਪੂਰਾ ਹੀ ਹੋਣਾ ਇਹ ਤਾਂ।
ਲੀਕ ਕਰਤਾ ਡੱਬਾ।
ਡੱਬਾ ਲੀਕ ਕਰਦਾ ਏ। ਬਸ ਇੱਕ ਡੱਬਾ ਪੂਰਾ ਹੋਣਾ ਆਪਣਾ।
Malkeet Bai ਕਿੱਧਰ?
ਬਾਪੂ ਆਉਂਦਾ ਏ, ਬਾਪੂ ਸਮਾਨ ਲਈ ਆਉਂਦਾ ਏ, ਬਾਪੂ ਔਰ ਉਹ ਪਲਟੂ। ਉਹ ਨੱਕਾ ਵੀ ਲਾਉਣਾ ਅੱਜ ਜਿਹੜਾ ਪਾਟਿਆ ਪੈਪ, ਉਹ ਨੱਕਾ ਲਾਉਂਗੇ। ਮੈਂ ਤੁਸੀਂ ਨੱਕਾ ਲਾਇਓ, ਮੈਂ ਸਪਰੇਅ ਕਰਦਾ, ਮੈਂ ਕਣਕ ਨੂੰ ਪਾਣੀ ਲਾਉਣਾ ਯਾਰ, ਉਹ ਮੰਗਦੀ ਆ। ਮੀਂਹ ਵੀ ਦੱਸਿਆ ਵਾ ਕਹਿੰਦੇ ਪਰਸੋਂ ਚੌਥੇ ਨੂੰ।
ਨਾ, ਕੋਈ ਮੀਂਹ ਨਹੀਂ।
ਹੈਂ?
ਕੋਈ ਮੀਂਹ ਦੱਸਿਆ।
ਮੈਨੂੰ ਲੱਗਦਾ ਯਾਰ।
ਉਹ ਬੱਦਲਬਾਈ ਹੋ ਜਾਂਦੀ, ਮੀਂਹ ਦਾ ਦੱਸਿਆ ਤਾਂ ਹੈ ਨਹੀਂ ਬਾਈ ਨੈਟ, ਬਾਕੀ ਪਤਾ ਨਹੀਂ, ਰੱਬ ਦੇ ਰੰਗ ਹੈ। ਪੈ ਗਿਆ ਉਹ ਵੀ ਉਹਦੇ ਰੰਗ ਹੈ, ਨਹੀਂ ਪਿਆ ਉਹ ਵੀ ਉਹਦੇ ਰੰਗ ਹੈ।
ਉਹ ਤਾਂ ਹੈ ਹੀ ਬਾਬਾ। ਮੈਂ ਤਾਂ ਤਾਂ ਹੀ ਸਪਰੇਅ ਜੀ ਕਰਨ ਲੱਗਿਆ ਤਾ। ਮੈਂ ਹੁਣ ਸਪਰੇਅ ਕਰਕੇ ਜੇ ਮਾੜਾ ਮਾੜਾ ਕਿਣੀਆਂ ਪੈ ਵੀ ਗਈਆਂ ਪਰਸੋਂ ਚੌਥੇ ਤੱਕ, ਗਿੱਲ ਜੀ ਹੋ ਕੇ ਫੁੱਕ ਜੂਗਾ।
ਸਾਰੇ ਪਰੇ ਮਾਰ ਦੇਣੀ ਤਾਂ।
ਕਿਵੇਂ ਵੀ।
ਮੱਕੀ ਦਾ ਨੁਕਸਾਨ ਕੋਈ ਦਾ?
ਮੱਕੀ ਵਾਲੀ ਤਾਂ ਸਪਰੇਅ ਹੈ, ਮੱਕੀ ਨੂੰ ਕਿਆ ਨੁਕਸਾਨ ਕਰੂਗੀ?
ਮੈਂ ਕਿਤੇ ਉਹ ਕੱਲਾ ਬੈਡ ਬੈਡ ਕਰਨੀ ਕਿਤੇ।
ਨਹੀਂ, ਨਹੀਂ, ਨਹੀਂ।
ਸਾਰੇ ਪਰੇ ਮਾਰ ਦੇਣੀ।
ਮੱਕੀ ਨੂੰ ਕਿਆ ਨੁਕਸਾਨ ਕਰਨਾ, ਮੱਕੀ ਦੀ ਤਾਂ ਸਪਰੇਅ ਹੈ। ਇਹ ਜ਼ਰੂਰੀ ਆ ਬਾਈ ਕੰਮ, ਜਿਹੜਾ ਕੰਮ ਟਾਈਮ ਨਾਲ ਹੋ ਜੂਵੇ, ਉਹਦੇ ਵਰਗੀ ਰੀਸ ਨਹੀਂ ਹੈਗੀ। ਤੇ ਬਾਅਦ ਵਿੱਚ ਪਛਤਾ ਕੇ ਕੁਛ ਨਹੀਂ ਮਿਲਦਾ, ਜਾਂ ਚਿੜੀਆਂ ਖੇਤ ਚੁਗ ਜਾਂਦੀਆਂ। ਕੋਈ ਵੀ ਚੀਜ਼ ਆ, ਟਾਈਮ ਨਾਲ ਹੀ ਹੋਏ ਕਰਦਾ ਕੰਮ। ਹੁਣ ਗੰਨੇ ਦਾ ਕਰਨਾ ਹਲੇ ਹੱਲ, ਗੰਨੇ 'ਚ ਕੱਖ ਹੋ ਗਿਆ ਉਹ ਪਰਾਂ, ਉਹਦੀ ਤਾਂ ਗਡਾਈ ਓ ਕਰ ਦੇਣੀ। ਬੂਟਿਆਂ 'ਚ ਨਹੀਂ ਲਾਉਣੀ, ਸਪਰੇਅ ਕਰਨੀ ਹੈਗੀ, ਬੂਟਿਆਂ ਖਰਾਬ ਕਰਦੀ ਆ ਸਪਰੇਅ, ਬੂਟੇ ਨੂੰ ਰੋਕਦੀ ਆ।
ਸਤਿ ਸ੍ਰੀ ਅਕਾਲ ਜੀ। ਆ ਗਏ ਭਾਈ ਲਾਉਣੀ ਨੂੰ ਜੋੜ। ਇਹਦਾ ਤਾਂ ਹੀ ਇੰਨਾ ਲੇਟ ਕਰਿਆ, ਇਹਦਾ ਪਾਣੀ ਸਾਰਾ ਹੀ ਹੁਣ ਖਤਮ ਹੋ ਲਿਆ, ਪਾਣੀ ਪਿਆ ਵਾ ਤਾਂ। ਚੋ ਗਿਆ ਨਾ, ਧਰਤੀ ਨੇ ਖਾ ਲਿਆ। ਹੁਣ ਜੋੜ ਲਾਉਣਾ ਸੁਖਾਲਾ ਨਹੀਂ, ਪਾਣੀ ਬਹੁਤ ਕੱਢਣਾ ਪੈਣਾ ਤਾ, ਦੇਖ ਲਾ। 3, 4-5 ਕਿੱਲੇ ਹੀ ਲੈਣ ਹੈ, ਸਾਰਾ ਪਾਣੀ ਬਾਹਰ ਕੱਢਣਾ ਪੈਣਾ ਤਾ, ਫਿਰ ਪਾਣੀ ਕਿਤੇ ਸੁਖਾਲਾ ਹੀ ਕੱਢਣਾ ਹੈ ਕਿ ਨਹੀਂ? ਹੁਣ ਇਹਦਾ ਜੋੜ ਸਵਾਰ ਕੇ ਲੱਗ ਜੂਗਾ ਬਸ। ਆਹ ਜਿਹੜਾ ਸ਼ਾਕਟ ਕੋਲ ਤੇ ਫੁੱਟਿਆ, ਇਹ ਸ਼ਾਕਟ ਤੇ ਨਾ ਉਧਰ ਨੂੰ ਫੁੱਟਿਆ ਹੈ। ਫੁੱਟ ਗਿਆ ਫੁੱਟ।
ਉਹ ਟੁੱਟਿਆ ਵਾ ਨਾ ਉਹ।
ਹਾਂ, ਆਹ ਤੇੜ ਪੈ ਗਈ ਉਰੇ। ਬਾਕੀ ਦਿਖਾਉਂਦੇ ਤੁਹਾਨੂੰ ਬਾਅਦ ਮਾ।
ਸਾਰਾ ਪਤਾ।
ਹਾਂ, ਹੁਣ ਇਹ ਟੂਬ ਲਪੇਟਣੀਆਂ ਪੈਣੀਆਂ, ਚਾਰ ਤਾਂ ਟੂਪਾਂ ਲੈ ਕੇ ਆਇਆ ਸਾਈਕਲ ਦੀਆਂ।
ਅੱਛਾ।
ਚਾਰ ਟੂਪਾਂ ਲਪੇਟ ਕੇ ਤਾਗੇ ਨਾਲ ਟਾਈਟ ਕਰਕੇ ਫਿਰ ਇਹਦੇ ਥੱਲੇ ਦੇ ਉੱਪਰ ਤੇ ਐਂ ਸੀਮਿੰਟ ਘੁੰਮਣਾ ਹੈ, ਬਜਰੀ ਵਾਲਾ, ਫੇਰ ਨਹੀਂ ਲੀਕ ਹੁੰਦਾ ਇਹ।
ਸੀਮਿੰਟ ਪਾਣਾ।
ਹੈ ਕਿ ਨਹੀਂ ਪਲਟੂ?
ਹਾਂ ਜੀ।
ਬਾਹੀ ਹੈ ਤੇੜ ਜੀ।
ਆਹੀ ਹੈ।
ਹੈਗੀ ਆ ਗਿੱਠ, ਕੈ ਗਿੱਠਾਂ ਇਹਦੇ?
ਹਾਂ, ਇੱਥੇ ਤੱਕ ਹੈ।
ਹੈਂ?
ਇੱਥੇ ਤੱਕ ਹੈ।
ਬਸ ਠੀਕ ਹੈ, ਇਹ ਇੰਨਾ ਨੰਗਾ ਕਰ ਲੈ ਇਹਨੂੰ ਐਨ। ਐਨ ਬਜਰੀ ਪੈ ਜੂਗੀ ਸਵਾਰ ਕੇ। ਚੱਲ ਬਾਅਦ ਮਾ ਦੇਖਦੇ ਆ ਸਵਾਰ ਕੇ ਇਹਨੂੰ। ਬਾਅਦ ਮਾ ਦੇਖਦੇ ਆ, ਉੱਪਰ ਤੇ ਕੱਢ ਲਾ ਮਿੱਟੀ ਆ, ਸਾਰੀ ਮਿੱਟੀ ਕੱਢਣੀ ਪੈਣੀ ਇਹਦੀ ਆ। ਬਾ ਵਿੱਚ ਤੇ ਐ ਟਿਊਬ ਘੁੰਮਣ ਲੱਗ ਜਾਵੇ, ਵਿੱਚ ਤੇ ਐ ਹੱਥ ਪੈ ਗਿਆ ਐਨ ਖੁੱਲਾ। ਉੱਕਣਾ ਹੀ ਆਪਾਂ ਨੇ ਬਜਰੀ ਪਾ ਲੈਣੀ ਫਿਰ, ਠੀਕ ਨੀ?
ਹਾਂਜੀ, ਹਾਂਜੀ।
ਫੇਰ ਲੋਟ ਆਉਣਾ ਇਹਨੇ। ਇਹ ਥੋੜ੍ਹੀਆਂ ਲਾਈਨਾਂ ਘੱਟ ਡੂੰਘੀਆਂ ਆ ਯਾਰ, ਜੇ ਟਰੈਕਟਰ ਵਾਲੀ ਪਟਾਈ ਹੈ ਨਾ, ਹੁਣ ਟਰੈਕਟਰ ਨਾਲ ਲੱਗ ਗਏ ਦਬਾਉਣ ਲੋਕ। ਇਹ ਦੱਬੀਆਂ ਵੀ ਅੱਗੇ ਮੁੰਦੋਂ ਤੇ ਆਉਣ ਤੇ ਦੱਬਣੇ ਵਾਲੇ, ਹੱਥਾਂ ਨਾਲ ਪੱਟੀ ਵੀ ਆ ਇਹ।
ਹੱਥਾਂ ਨਾਲ ਕਹੀ ਨਾਲ ਪੱਟਦੇ ਤੇ।
ਕਹੀ ਨਾਲ ਪੱਟਦੇ ਹੁੰਦੇ ਤੇ। ਹੁਣ ਤਾਂ ਟਰੈਕਟਰ ਆ, ਟਰੈਕਟਰ 4 ਫੁੱਟ ਤੇ ਵੀ 5 ਫੁੱਟ ਤੇ ਪਜਾਉਂਦਾ। ਉਹਦੇ ਨਾਲ ਫਿਰ ਚਾਂਸ ਫੁੱਟਣ ਦਾ ਬਹੁਤ ਘੱਟ ਹੈ। ਦਾਬ ਰਹਿੰਦੀ ਨਾ ਪੂਰੀ, ਡੱਟ ਬਣ ਜਾਂਦਾ ਇਹ ਨਾ। ਇਹ ਦੱਬੀਆਂ ਵੀ ਥੋੜ੍ਹੀਆਂ ਥੋੜ੍ਹੀਆਂ ਘੱਟ ਇਹ ਹੈ। ਇਹ ਤਾਂ ਫਿਰ ਮਸੀਂ 2.5-3 ਫੁੱਟ ਹੋਣੀ, 2.5 ਫੁੱਟ ਮਸੀਂ ਆ ਇਹ, ਹੈਨਾ? ਉਹਦਾ ਐਨ ਸਿਸਟਮ ਵਧੀਆ ਟਰੈਕਟਰ ਵਾਲਾ। ਉਹਦਾ ਉੱਪਰ ਤੇ ਪੈਪ ਜੋੜ ਕੇ ਐ ਵਿੱਚ ਸੁੱਟ ਦਿੰਦੇ ਜਦੇ। 10 ਲਾਈਨਾਂ ਫਸਾ ਲੈਂਦੇ, 10 ਲਾਈਨਾਂ 20-20।
ਉਹਦਾ ਕੰਮ ਵੀ ਛੇਤੀ ਨਿਬੇੜ ਦਿੰਦੇ, ਇਹਦਾ ਕੰਮ ਵੀ ਬਹੁਤ ਟਾਈਮ ਚੱਲਿਆ ਹੋਣਾ ਤੁਹਾਡਾ, ਪਟਾਈ ਵਾਲਾ ਆਹ।
ਇਹ ਤਾਂ 3-4 ਦਿਨ ਚੱਲੀ ਗਿਆ। ਉਹ ਤਾਂ ਘੰਟੇ 2 ਘੰਟੇ ਵਿੱਚ ਜਾ ਕੇ ਹੋ ਜਾਂਦੇ ਆ ਲਾ ਕੇ। ਟਰੈਕਟਰ ਦੀ ਸਪੀਡ, ਟਰੈਕਟਰ ਨੇ ਪੱਟਦੇ ਨੇ ਜਾਈ ਜਾਣਾ, ਮਿੱਟੀ ਕੱਢਦੇ ਨੇ।
ਪਿੱਛੇ ਤੇ ਪੈਪ ਵਿਛਾਉਂਦਾ ਹੀ ਜਾਣਾ।
ਹਾਂ, ਪਿੱਛੇ ਪੈਪ ਠੋਕ ਠੋਕ ਕੇ ਸਿੱਟਦੇ ਜਾਈ ਜਾਂਦੇ ਆ, ਗੈਲ ਦੀ ਗੈਲ।
4 ਘੰਟੇ ਚ ਕੰਮ ਖਤਮ।
ਹੋਰ ਜਿੱਦਣ ਆਪਣੇ ਪਿੰਡ ਤੇ ਕੱਢੀ ਟੋਭੇ ਤੇ ਲਾਈਨ ਸਾਡੇ ਖੇਤ ਥਾਈਂ, ਇੱਕ ਦਿਹਾੜੀ ਮੈਂ ਕੱਢ ਗਏ, ਇੱਕ ਦਿਹਾੜੀ ਚ।
ਕਿੱਡੀ ਲਾਈਨ ਤੀ ਨਾ ਦੇਖ ਲਾ।
10 ਕਿੱਲੇ ਹੋਣੇ ਸਾਲੇ, ਇੱਕ ਦਿਹਾੜੀ ਮੈਂ ਹੋ ਗਏ ਕੱਢ ਕੇ। ਦੂਏ ਤੀਏ ਦਿਨ ਪੈਪ ਪਾ ਕੇ ਜਦੇ ਉਹ ਚੱਲ ਪਾਸੇ, ਉਹ ਕੰਮ ਲੋਟ ਆ, ਨਾਲੇ ਡੂੰਘਾ ਜਾਂਦਾ ਪੈਪ ਬਹੁਤ, ਬਹੁਤ ਡੂੰਘਾ ਜਾਂਦਾ ਸਾਲਾ। ਮੇਰੇ ਇੰਨਾ ਦਾ ਆਉਂਦਾ ਉਹਦੇ ਚ, ਮੰਨ ਕੇ ਚੱਲ 4 ਫੁੱਟ ਤਾਂ ਹੋਣਾ ਹੀ ਹੈ, 4-5 ਫੁੱਟ।
ਆ 3-4 ਫੁੱਟ ਹੋਊਗਾ।
ਆਹ ਤਾਂ 2 ਫੁੱਟ ਪਰ ਮਸੀਂ ਦੱਬਿਆ ਵੇ ਸਾਲਾ। ਹਾਂ, 2 ਫੁੱਟ ਮਸੀਂ ਹੈ।
ਕਰਤਾ ਕੰਮ ਹੈ ਫਿਰ।
ਹੋਰ। ਲਾਤਾ ਪੈਂਚਰ। ਪੈਂਚਰ ਲਾਤਾ ਬਾਈ। ਆਸਰੇ ਕਹਾਂ।
ਲਪੇਟਤੀ ਬਾਈ ਟਿਊਬ। ਹਾਂ। ਇੱਧਰ ਤਿਆਰ ਹੋਇਆ ਸੀਮੈਂਟ।
ਤਿਆਰ।
ਆਹ ਦੇਖੋ, ਸਾਰੀ ਲਪੇਟਤੀ।
ਟਿਊਬ ਸਾਰੀ ਲਪੇਟਤੀ ਮੈਂ, ਜਿੱਥੇ ਇੱਥੇ ਤੇ ਉਰੇ ਤੇ ਇੱਥੇ ਨਹੀਂ ਫਟਿਆ ਪਿਆ ਤਾ, ਸਮਝਿਆ?
ਹਾਂ।
ਹੁਣ ਇੰਨਾ ਫਟਿਆ ਪਿਆ ਤਾ, ਹੁਣ ਇੰਨਾ ਫਿਰ ਟਿਊਬ ਤਾਂ ਲਪੇਟਣੀ ਪੈਂਦੀ, ਉੱਪਰ ਬਜਰੀ ਪਾ ਦੇਣੀ ਆਪਾਂ ਨੇ, ਠੀਕ ਨੀ?
ਠੀਕ।
ਹੋਰ ਕਿਆ? ਇਹਦੇ ਬਾਅਦ ਬਜਰੀ, ਬਜਰੀ ਦੇ ਬਾਅਦ ਚੱਲੀਏ ਫਿਰ ਮਾੜੀ ਮਾੜੀ ਮਿੱਟੀ ਪਾਣੀ, ਉੱਪਰ ਠੰਡਾ ਰਹੂਗਾ ਇਹ। ਚਲਾਉਂਗੇ 2 ਦਿਨ ਬਾਅਦ, ਚਲਾਉਣਾ 2 ਦਿਨ ਬਾਅਦ ਪੈਣਾ ਇਹ। ਇੰਨੀ ਛੇਤੀ ਚੱਲਣਾ ਇਹਨੇ। ਇਹਦਾ ਹੱਥ ਘੁਮਾਉਣਾ ਬਹੁਤ ਔਖਾ ਉਰੇ। ਤੜਕੇ ਜਾ ਹੁਣ।
ਮਾ ਗਰਮੀ ਆ ਗਈ ਹੇਠਾਂ। ਗਰਮੀ ਵਾਲੀ ਥੱਲੇ ਤੇਲੀਆਂ ਪੈਂਦੀਆਂ।
ਥੱਲੇ ਡੂੰਘਾ ਪਤਾ ਡੂੰਘਾ ਕਿੰਨਾ ਹੈ?
ਉਰੇ ਤੇ ਮੈਂ 10 ਫੁੱਟ ਪੱਤਾ।
ਬਹੁਤ ਡੂੰਘਾ।
ਡੂੰਘਾ ਥੱਲੇ। 7 ਫੁੱਟ, 6-7 ਫੁੱਟ ਤਾਂ ਆਈ ਹੈ, 3 ਫੁੱਟ ਟੋਆ ਹੋ ਗਿਆ। ਪਲਟੂ, ਸਾਹ ਬੜੀ ਨੂੰ ਚੌੜਾ ਕਰ, ਚੌੜਾ, ਚੌੜਾ ਕਰ।
ਪਾਣੀ ਵੱਧ ਹੋ ਗਿਆ।
ਪਾਣੀ ਤਾਂ ਵੱਧ ਹੋ ਹੀ ਗਿਆ ਹੁਣ। ਚਾਹੀਦਾ ਵੀ ਪਤਲਾ ਜੀ ਆਪਾਂ ਨੂੰ। ਪਤਲਾ ਚਾਹੀਦਾ। ਡੀਸੀ ਪੰਪ ਵੀ ਆਇਆ। ਬੰਦੇ ਨੂੰ ਛੱਡਣ ਗਿਆ ਤਾ ਇਹ। ਚੱਕ ਕੇ ਸੁੱਟ ਵਿੱਚ ਨੂੰ ਇਹਨੂੰ। ਮੈਂ ਤਾਂ ਕਹਿੰਦਾ ਵੱਢ ਲੈ ਹੁਣ ਕਿ ਨਹੀਂ ਅਜੇ। ਖੜ ਜਾ ਇੱਕ ਮਿੰਟ। ਲੇਲੀ ਜੀ ਬਣਾ ਕੇ ਆਏ ਬਸ। ਬਣ ਗਈ ਬਸ। ਚੱਲ।
ਛੱਡ ਦੀਜੀਏ।
ਬਸ ਹੋ ਗਿਆ, ਲਿਆ ਹੁਣ ਫਟਾਫਟ ਪਾ ਪਾ ਕੇ ਨਾ ਪਤਲਾ ਪਤਲਾ ਫੜਾਈ ਲੇਲੀ ਜੀ, ਕੜੀ ਜੋ ਫੜਾਈ ਹੈ। ਇਹਨੇ ਪੂਰੀ ਫਕੜ ਕਰਨੀ ਆ ਫਿਰ। ਇੱਕ ਇੱਥੇ ਸਮਾਨ ਆਉਣ ਦਾ ਵੀ ਡਰ ਰਹਿੰਦਾ ਹੈ। ਗੱਡੀ ਗੁੱਡੀ ਮੋਟਰਸਾਈਕਲ ਆਈ ਜਾਂਦੀ ਹੈ। ਉਰੇ ਨੂੰ ਫੜਾਈ ਜਾਈਂ ਪਲਟੂ ਉੱਥੇ।
ਰਲਾ ਸਵਾਰ ਕੇ ਚੰਗੀ ਤਰ੍ਹਾਂ, ਹਲੇ ਰਲਿਆ ਨਹੀਂ ਹੈਗਾ ਹਲੇ।
ਕਿਆ?
ਮੈਂ ਕਿਹਾ ਰਲਾ ਸਵਾਰ ਕੇ।
ਇਹ ਜੋੜ ਲੱਗ ਗਿਆ, ਇਹ ਨਾ ਲੀਕ ਹੋ ਗਿਆ ਫਿਰ ਮੁੜ ਕੇ। ਇਹਦਾ ਵੀ ਗਿੱਲਾ ਕਰਨਾ, ਕੱਲ੍ਹ ਨੂੰ ਕਰਕੇ ਜਾਊਂਗਾ ਉਹਦਾ ਵੀ, ਡਿੱਗੀ ਦਾ ਵੀ। ਉਹ ਕੱਲ੍ਹ ਨੂੰ ਕਰੂੰਗਾ ਹੁਣ।
ਥੱਲੇ ਚੱਲੀ, ਥੱਲੇ।
ਇੱਥੇ ਖੜਦਾ ਮੈਂ। ਇਹ ਲੈ, ਇੱਥੇ ਫੜਾ ਦੇਗਾ ਬਸ ਇਹ। ਲੈ, ਫੜਾਈ। ਆ ਜਾਣਾ ਬਹੁਤ ਹੈ ਨਾ, ਭਰ ਜਾਣਾ ਇਹ ਟੋਆ ਜਾ।
ਹਾਂ ਜੀ।
ਵਾਧੂ ਹੈ। ਹੈ ਵੀ ਹੇਠਾਂ ਹੀ ਲੀਕ ਆ, ਉੱਥੇ ਨਾ ਫਿੱਟ ਹੋ ਜਾਣਾ ਪੂਰਾ ਐਨ। ਥੱਲੇ ਹੀ ਲੀਕ ਆ। ਹੋ ਜੂਗੇ ਛੇ ਸੱਤ ਥੱਲੇ?
ਹਾਂ ਜੀ।
ਬਹੁਤ ਹੈ। ਮੈਂ ਤਾਰ ਮਾ ਨਾ ਫਸ ਜੀਂ। ਇਹ ਝਟਕਾ ਲਾ ਲਈ ਜੇ ਹੋਇਆ। ਬਸ ਕੜੀ ਜੀ।
ਹਲੇ ਚਾਰ ਹੋਰ ਆ।
ਹੈਂ?
ਚਾਰ ਤਸਲੇ ਆ ਹੋਰ।
ਚਾਰ ਹੈ? ਬਹੁਤ ਹੈ, ਵਾਧੂ ਹੈ, ਵਾਧੂ ਹੈ। ਹੋਰ ਰਾਜ ਕਰ ਲੈਂਦੇ ਦਾ। ਇਹ ਚਾਰ ਤਸਲੇ।
ਲੇਪਾ ਮਾਰ ਲੈ ਪਹਿਲਾਂ ਉੱਥੇ। ਲਪਾਈ ਕਰ ਦੇ ਇਹਦੀ।
ਖੜ ਜਾ ਹੁਣ ਇੱਕ ਮਿੰਟ। ਪਲਟੂ, ਇੱਕ ਮਿੰਟ ਖੜ ਜਾ। ਮੈਨੂੰ ਜਗ੍ਹਾ ਘਟਾ ਲੈਣ ਦੇ ਇਹਦੀ ਹੁਣ, ਹੈਂ।
ਜੇ ਆਪਾਂ ਨੇ ਜ਼ਿਆਦਾ ਚੌੜਾ ਪਾਈ ਗਏ ਫੇਰ। ਮੈਂ ਕਿਹਾ ਲਾਤਾ ਪਟਾਕਾ ਭਾਈ, ਜਿਹੜਾ ਹੋਇਆ ਵਾ ਤਾਂ। ਪਾਟੂ ਕਹਿ ਰਿਹਾ ਕਿ ਦੱਸ ਲੈ। ਇੱਕ ਲਿਆ, ਲਿਆ ਹੀ ਜਾ ਜਿਹੜਾ ਹੈਗੇ ਆ।
ਪਾ ਦੇ ਸਾਰੇ ਹੀ।
ਸਾਰਾ ਹੀ ਪਾ ਲਾ ਦੇਗਾ। ਲੈ ਫੜ।
ਕਰਤਾ ਬੰਦ ਭਾਈ।
ਹੋਰ। ਕਰਤਾ ਬੰਦ। ਲੈ ਹੁਣ ਇਹ ਪਤਲਾ ਇਹ।
ਜੰਮ ਜਾਣਾ ਇਹਨੇ ਬਸ।
ਬਸ। ਇਹਦੇ ਕੱਲ੍ਹ ਨੂੰ ਪਾ ਦੇਣੀ ਮਿੱਟੀ।
ਕੱਲ੍ਹ ਨੂੰ ਪਾਈਂ, ਅੱਜ ਨਾ ਪਾਈਂ, ਅੱਜ ਨਹੀਂ ਕਰਦੇ।
ਅੱਜ ਨਹੀਂ, ਕੱਲ੍ਹ ਨੂੰ। ਕੱਲ੍ਹ ਨੂੰ ਪਾਉਂਗੇ ਇਹਦੇ। ਲੇਲੀ ਆ ਹੁਣ ਤਾਂ ਜਮਾ ਹੀ। ਜਮਾ ਹੀ ਲੇਲੀ ਆ ਹੁਣ ਲੈ।
ਵੜ ਜਾਣਾ ਜੋੜਾਂ ਚ ਇਹ।
ਲੈ, ਇਹਦਾ ਸਾਲਾ ਆਏਂ ਸਮਝ ਲੈ ਵੀ ਪੈਂਚਰ ਪੱਕਾ ਲੱਗ ਗਿਆ, ਇੱਥੇ ਤੇ ਲੀਕ ਨਹੀਂ ਹੋਊਗਾ, ਹੋਰ ਪਾਸੇ ਬੇਸ਼ੱਕ ਹੋ ਜੂ। ਇੱਧਰ ਲੀਕ ਨਹੀਂ ਹੋਊਗਾ ਹੁਣ। ਹਾਂ। ਬਾਈ, ਕੀ ਪਲਟੂ?
ਲੈ ਬਾਈ, ਦੇਖੋ ਹੋਰ ਤੇ।
ਲਿਆ।
ਉੱਪਰ ਕਿੰਨੀ
ਵਾਰ ਖੜਾ ਪਲਟੂ ਚੁਬਾਰੇ ਪਰ। ਚੁਬਾਰੇ ਪਰ ਖੜਾ ਉਹ।
ਉਹ ਉੱਪਰ ਜਾ ਕੇ।
ਆ ਨਾ, ਜੇ ਮਿੱਟੀ ਬਾਹਰ ਮਾਰੀ ਨਾ ਪਾਣੀ ਨਾਲ ਕੱਢ ਕੇ, ਤਾਂ ਫਾਇਦਾ ਹੋ ਗਿਆ। ਹਾਂ।
ਆ ਲਓ ਜੀ।
ਲਈ ਸਾਰਾ ਹੀ ਸਾਰਾ ਹੀ ਟੋਆ ਪੱਟਣਾ ਪੈਣਾ ਤਾ।
ਪਟਾਈ ਹੋਣ ਦੇ ਉਨੀ ਹੋਰ।
ਬਸ ਸਰੋਂ ਵੀ ਆਹ ਆ ਜਾਣੀ 5-7 ਦਿਨ ਥੀ। ਬਸ।
ਬਸ ਜੀ।
ਲੈ ਜੀ।
ਲੈ ਭਾਈ, ਫੜ।
ਸਮਾਪਤ ਆ।
ਸਮਾਪਤ ਹੈ ਨਾ? ਧੋ ਲਾ ਸਮਾਨ ਸਮੂਨ ਦਾ ਖਾਲ ਚ। ਲੈ ਭਾਈ, ਬਣ ਗਈ ਬਾਤ। ਬਾਤ ਬਣਾਤੀ ਐ।
ਲਾ ਦੇ ਹੁਣ।
ਇੱਧਰ ਨੂੰ ਆਉਣ ਤੇ ਲਾਂਦਾ ਇਹਨੂੰ।
ਲਾ ਦੇ ਸਪੋਰਟ ਇੱਧਰ ਨੂੰ ਆਉਣ ਤੇ।
ਮਿੱਟੀ ਲਾਂਦਾ ਇੱਧਰ ਆਏ ਨਾ ਆਵੇ।
ਲਾ ਦੇ, ਲਾ ਦੇ, ਹਾਂ, ਜ਼ਿਆਦਾ ਲਾ ਦੇ ਮਿੱਟੀ।
ਮਿੱਟੀ ਵੀ ਖੜੀ ਆਉਂਦੀ
ਪੂਰੀ ਤਗੜੀ। ਉਹ ਕਿੱਥੇ ਆ ਤੇਰਾ ਹਥਿਆਰ ਜਾ?
ਬਸ ਲੱਗ ਗਈ ਨੇ, ਕਿੱਥੇ ਹੁਣ ਨਹੀਂ ਆਉਂਦੀ ਗੱਗੇ।
ਆ ਪਿਆ ਉਰੇ ਖੁਰਪਾ। ਦਵਾਂ ਖੁਰਪਾ?
ਨਾ, ਨਾ, ਬਸ। ਹੁਣ ਆ ਗਈ ਉਰੇ। ਲੈ। ਲੈ। ਚੱਲ। ਲੈ, ਐਨ ਬਣਾਤੀ, ਰਾਤ ਰਾਤ ਹੀ ਨਾ ਐਨ ਅੱਠ ਦੇਣਾ। ਠੀਕ ਹੈ? ਕੱਲ੍ਹ ਨੂੰ ਇਹਦੇ ਮਿੱਟੀ ਪਾ ਜੂੰਗਾ ਘੜੀਸ ਕੇ, ਠੀਕ ਨੀ? ਹੋਰ ਕਿਆ। ਚੱਲੀਏ ਭਾਈ, ਚੜੀਏ ਹੁਣ ਚੁਬਾਰਾ। ਨਹੀਂ ਪਲਟੂ ਪੌੜੀ।
ਚਲੋ ਭਾਈ।
ਲੈ ਫੜ ਸਮਾਨ।
ਕੈ ਪੰਪ ਲੱਗ ਗਏ, ਕੈ ਰਹਿ ਗਏ?
ਪੰਜ ਪੰਪ ਲੱਗ ਗਏ।
ਪੰਜ ਹੋਰ ਲੱਗੂਗੇ।
ਜਿੱਥੇ ਤੇ ਪਾਣੀ ਉੱਪਰ ਚੜ੍ਹ ਗਿਆ ਖਾਲਾਂ ਦੇ ਇਹਦੇ, ਬੈੱਡ ਦੇ, ਉੱਥੇ ਕੱਖ ਹੋ ਗਿਆ ਜ਼ਿਆਦਾ ਕਿ ਉੱਥੇ ਕੱਖ ਉੱਥੇ ਹੋਇਆ।
ਕੱਖ ਜ਼ਿਆਦਾ ਹਾਂ, ਉੱਥੇ ਜ਼ਿਆਦਾ ਕੱਖ।
ਜਿੱਥੇ ਪਾਣੀ ਹੈ ਨਹੀਂ, ਉੱਥੇ ਨਹੀਂ ਦਿਖਿਆ ਕੱਖ।
ਉਹ ਤਾਂ ਹੀ ਮੈਂ ਲੱਗਿਆ ਕਰਨ ਹੁਣ।
ਹੁਣ ਪਾਣੀ ਦਾ ਬਾਈ ਇਹਨੂੰ ਭਰ ਕੇ ਲੱਗਣਾ ਗਾਹਾਂ ਗਾਹਾਂ। ਹੁਣ ਆਹ ਪਾਣੀ ਪਹਿਲਾਂ ਨਾਲੋਂ ਜ਼ਿਆਦਾ ਲਾਇਆ।
ਹਲੇ ਨਹੀਂ ਲੱਗਣਾ ਭਰ ਕੇ। ਹੁਣ ਆਹ ਸਪਰੇਅ ਕਰਤੀ ਗੱਗੇ, ਹੁਣ ਸਾਰਾ ਕੱਖ ਖਤਮ ਹੋ ਜਾਣਾ, ਜੰਮਣਾ ਵੀ ਨਵਾਂ। ਅਲਟਰਾਜੀਨ ਪਾ ਕੇ ਕਰੀ।
ਖਾਲ ਪੂਰੀ ਮਾਰੀ ਜਾਂਗੇ ਗੈਲੇ।
ਉਹ ਉਧਰ ਬਾਪੂ ਪਾਣੀ ਭਰਦਾ ਤਾ ਛੱਟੀਆਂ 'ਚ।
ਹਾਂ।
ਉਹਨੇ ਨੱਕਾ ਮੋੜਤਾ, ਇੰਨਾ ਸ਼ੁਕਰ ਮੈਂ ਦਵਾਈ ਪੰਪ ਨਹੀਂ ਭਰਿਆ ਉੱਥੇ।
ਤੂੰ ਆਪਣੇ ਕਰ ਲੈਂਦਾ
ਮੈਂ ਤਾਂ ਹੀ ਇੱਧਰ ਚੱਕ ਲਿਆ, ਮੈਂ ਅਗਲੇ ਦਾ ਬੂਟੇ ਹੀ ਨਾ ਸੁੱਕ ਜੂਵੇ।
ਤਾਂ ਹੀ ਚੱਕ ਲਿਆਉਂਦਾ ਇੱਧਰ ਤਾਂ।
ਪਰਲੀ ਸਾਈਡ ਚੱਕ ਲਿਆ।
ਆਹ ਪਾਣੀ ਛੇਤੀ ਹੋ ਜੂਗਾ ਨਹੀਂ?
ਹੋ ਜਾਣੀ ਨੂੰ।
ਹੈਂ?
ਕਿਹੜੀ ਵਾਲੀ? ਇਹ ਤਾਂ ਨੀ ਲੱਗਦੀ ਮੈਨੂੰ ਹੋਊ।
ਇਹਦੀ ਗਡਾਈ ਹੋਣੀ ਗੰਨੇ ਦੀ ਯਾਰ।
ਉਹ ਦੇਖ।
ਛਿੱਟੀ ਉਹ ਹਰੀ ਆ।
ਅੱਖਾਂ?
ਹੈਂ?
ਅੱਖਾਂ ਹਰੀਆਂ?
ਸੁੱਕਣ ਲੱਗ ਗਈ ਇਹ।
ਨਹੀਂ ਸੁੱਕੀ ਯਾਰ, ਹਰੀ ਆ ਲੈ।
ਹੈਂ?
ਜਿੱਦਾਂ ਅੱਖਾਂ ਹੈਗੀਆਂ ਫਿਰ ਤਾਂ ਚੱਲ ਪੈਣੀ ਇਹ।
ਅੱਖਾਂ ਤਾਂ ਸਾਲੀਆਂ ਹੈਗੀਆਂ ਹੀ ਇਹਨੂੰ।
ਫਿਰ ਚੱਲ ਪੈਣੀ, ਦੇਖ ਲੈ, ਹਲੇ ਨਹੀਂ ਪੱਟ ਕੇ ਹੋਰ ਲਾ ਦੂੰਗਾ।
ਬਾਜਾ ਬੂਟਾ ਲੇਟ ਫੁੱਟਦਾ ਹੁੰਦਾ।
ਆਹੋ।
ਕਿਤੇ ਉਹੀ ਵੈਰਾਈਟੀ ਨਾ ਆ ਗਈ ਹੋਵੇ ਵਿੱਚ ਲੇਟ ਆਈ ਹੈ ਕਿ ਨਹੀਂ?
ਗੰਨਾ ਤੇਰਾ?
ਗੰਨਾ ਠੀਕ ਹੈ।
ਗਡਾਈ ਮੰਗਦਾ ਗੰਨਾ।
ਗੰਨਾ ਗਡਾਈ ਕਰਦੇ ਆ ਹੁਣ, ਹਲੇ ਉੱਧਰ ਹੀ ਫਸੇ ਪਏ ਯਾਰ। ਉੱਧਰ ਹੀ ਲੱਗੇ ਵੇਲੇ ਮਿਸਤਰੀ ਕੀ ਹੁਣ ਗਡਾਈ ਓ ਕਰਨੀ ਇਹਦੀ ਫਿਰ। ਪਾਲਟੂ ਛੱਡ ਦੇਣਾ ਸੀ ਇੱਕ ਦੋ ਦਿਨ ਦਾ, ਫਰਸ ਫੁਰਸ ਦਾ ਕੰਮ ਡੰਗਰਾਂ ਦਾ ਨਿਬੜ ਜਵੇ ਨਾ, ਫੇਰ ਠੀਕ ਹੈ। ਅੱਜ ਫਰਸ ਪੱਟਿਆ, ਮਿੱਟੀ ਸਿੱਟੀ। ਹੈਂ?
ਗਡਾਈ ਤੇ ਬਾਅਦ ਦੌੜਨਾ ਨਾ।
ਹੁਣ ਦੌੜਨਾ ਹੀ ਉਹਦੇ ਬਾਅਦ ਤਾਂ। ਇੱਕ ਪੂਲਰਾਂ ਨੂੰ ਮੇਰੀ ਗੱਲ ਸੁਣ ਲਾ। ਕਿਆ? ਉਹੀ ਤਾਂ ਬਸ। ਹਾਂ, ਇਹ ਫਟਿਆ ਹੋਇਆ ਥੋੜਾ ਹੀ ਤਾਂ, ਇੰਨਾ ਨਹੀਂ ਤਾਂ ਹੈਗਾ। ਆਏਂ ਲੰਬਾ ਤਾਂ ਇੰਨਾ ਕੁ। ਹਾਂ, ਜਿੱਥੇ ਦਾ ਹੀ ਲੰਬਾ, ਉੱਥੇ ਦੀ ਬਜਰੀ ਪਾਤੀ। ਸਵਾਰ ਕੇ ਪਾਤੀ ਐਨ, ਕੋਕੇ ਲਾਤੇ।
ਅਸੀਂ ਨਹੀਂ ਪਾਈ ਸਵਾਰ ਕੇ ਯਾਰ ਕੇ।
ਹਾਂ।
ਆ ਪਾਲਣ ਦਾ ਆ ਕੇ।
ਮਿੱਟੀ ਨਹੀਂ ਪਾਉਣੀ ਹਲੇ।
ਕਿਆ?
ਮਿੱਟੀ ਨਹੀਂ ਪਾਈ ਯਾਰ।
ਥੋੜਾ ਪਾਈ ਯਾਰ, ਮਿੱਟੀ ਕੱਲ੍ਹ ਨੂੰ ਪਾਉਂਗੇ।
ਪੱਟਣਾ ਪੈ ਜੂਵੇ ਦੁਬਾਰੇ।
ਉਹ ਤਾਂ ਕੱਲ੍ਹ ਨੂੰ ਪਾਉਂਗੇ, ਮਿੱਟੀ ਕਿਹੜੇ ਬਹੁਤ ਹੈ ਇੱਥੇ। ਤੇਰਾ ਕਿਆ ਕਹਿੰਦੇ ਇਹਨੂੰ? ਜਿਹੜੇ ਬਲਬੀਰ ਵਾਲੇ ਬੂਟੇ ਲਾਏ ਆ, ਪੱਤਾ ਫੁੱਟੇ ਤੇ ਲਾਏ ਆ ਨਾ, ਦਰਸ਼ ਉਹਨੇ ਵੀ ਲਾਏ ਆ।
ਹਾਂ, ਹਾਂ।
ਅੱਧੇ ਬੂਟੇ ਕਾਮਯਾਬ ਹੋਣੇ ਆ।
ਪਾਣੀ ਭਰੇ, ਪਾਣੀ ਪਾਈ।
ਪਾਣੀ ਲੱਗਣਾ ਨਹੀਂ ਗੰਨੇ ਨੂੰ ਹੁਣ ਯਾਰ।
ਜੇ ਪਾਣੀ ਪਾਈ ਗਏ ਬੂਟਿਆਂ 'ਚ ਫਿਰ ਤਾਂ ਠੀਕ ਹੈ।
ਉਹਨਾਂ ਦਾ ਨਾ ਜਿੱਕਣਾ ਆ ਫੁੱਟੇ ਪਏ ਪੱਤੇ ਤੇ ਉਹ ਸੁੱਕਣ ਲੱਗ ਗਏ। ਤੈਨੂੰ ਦੇਖੀ ਜਾਂਦਾ ਹੋਇਆ ਜਾਏ, ਗੌਰ ਨਾਲ ਦੇਖੀ।
ਪਾਣੀ ਮੰਗਦੇ ਬਸ।
ਪਾਣੀ ਤਾਂ ਮੰਗਣਾ ਯਾਰ, ਗੰਨੇ ਨੇ ਠੰਡੇ ਹੋਣਾ ਹੁਣ। ਗੰਨੇ ਮਾ ਨਹੀਂ ਚੱਲਦੇ, ਮੁੰਡੇ ਮਾ ਚੱਲ ਜੂਗੇ ਇੱਕਣਾ ਫੁੱਟੇ ਹੋਏ ਪੱਤੇ ਜਾਂ ਖਾਲਾਂ 'ਚ ਹੋਣ।
ਛੇਤੀ ਲਾਉਣ ਦੇ।
ਹਾਂ, ਲੇਟ ਕਰ ਗਏ ਇਹ। ਇਹ ਕਰਕੇ ਲੇਟ।
ਜਾਂ ਫਿਰ ਟੋਆ ਮਾਰ ਮਾਰ ਦੇ, ਹੱਥ ਨਾ ਪਾਉਂਦੇ ਪਾਣੀ।
ਤੈਨੂੰ ਮੈਂ ਦੱਸਦਾ ਨੀ ਵੀ 80% ਬੂਟੇ ਦੀ ਮਿਆਦ ਘਟ ਜਾਂਦੀ ਆ। ਹਰੇ, ਜਿਹੜਾ ਹਰੇ ਪੱਤਾ ਨਿਕਲਿਆ, ਉਹ 80% ਹਰਾ ਹੋ ਨਹੀਂ, 20% ਮਿਆਦ ਰਹਿੰਦੀ ਉਹਦੀ ਹਰਾ ਹੋਣੇ ਦੀ ਬੂਟੇ ਦੀ। 80% ਉਹਦੀ ਮਿਆਦ ਖਤਮ ਹੈ, ਜਾਂ ਬੂਟਾ ਪੱਤਾ ਨਿਕਲਿਆ ਆ ਬਾਹਰ। ਇਹਨਾਂ ਦੇ ਹੁਣ ਸਾਰੇ ਪੱਤੇ ਨਿਕਲੇ ਵੇ ਤੇ ਹੁਣ ਪੱਤੇ ਸੁੱਕਣ ਲੱਗ ਗਏ ਇਹਨਾਂ ਦੇ। ਉਹਦਾ ਐ ਫਰਕ ਪੈਂਦਾ।
ਪਾਣੀ ਇੱਕ ਵਾਰ ਲਾਤਾ ਇਹਨੇ।
ਇੱਕ ਵਾਰੀ ਲਾਤਾ ਹੁਣ, ਬੱਤ ਆਏ ਨਹੀਂ।
ਪੂਰਾ ਹੁਣ ਬੱਤ ਨਹੀਂ ਆਇਆ।
ਹੁਣ ਬੱਤ ਆਇਆ ਨਹੀਂ। ਹੁਣ ਇਹ ਜੇ ਇੱਕ ਨੇ ਪਾਣੀ ਲੈ ਕੇ ਗੰਨੇ ਨੇ ਕਿਆ ਹੋਣਾ, ਕੱਖ ਬਹੁਤ ਕੱਖ ਬਹੁਤ ਹੋਣਾ ਗੰਨੇ 'ਚ ਯਾਰ।
ਹੇਠਾਂ ਗੰਨਾ ਜਾਂਦਾ।
ਤਾਂ ਹੀ ਮੈਂ ਕਹਿੰਦਾ ਇਹਦਾ ਮੁੰਡੇ ਮਾ ਲਾਓ ਜੇ ਪੱਤਾ ਨਿਕਲਣੇ ਵਾਲਾ ਲਾਉਣਾ ਹੈ। ਜਿੱਕਣਾ ਆਪਣਾ ਮੁੰਡਾ ਦਾ ਆਹ।
ਨਹੀਂ, ਪੱਤਾ ਨਿਕਲੇ ਪਹਿਲਾਂ ਲਾਓ ਭਾਈ।
ਜਾਂ ਪੱਤੇ ਦੇ ਪਹਿਲਾਂ ਲਾਓ ਉਹਨੂੰ, ਪੱਤਾ ਨਾ ਨਿਕਲਣ ਦੋ ਬੂਟੇ ਨੂੰ। ਬਹੁਤ ਘੱਟ ਬੁਨਿਆਦ ਆ, ਤਾਂ ਖਾਲਾਂ 'ਚ ਪਾਣੀ ਡੁੱਬਿਆ ਹੋਇਆ ਚਾਹੀਦਾ, ਜਿਹਦਾ ਪੱਤਾ ਨਿਕਲ ਗਿਆ। ਰੋਜ਼ ਖਾਲਾਂ 'ਮਾ ਪਾਣੀ ਚਾਹੀਦਾ, ਤਾਂ ਬੂਟਾ ਚੱਲਦਾ।
ਜਦ ਤੱਕ ਉਹ ਨਹੀਂ ਫੜਦਾ, ਜਦ ਤੱਕ ਜਾਨ ਨਹੀਂ ਫੜਦਾ ਆਪਣੀ।
ਅਸੀਂ ਤਾਂ ਦੇਖਿਆ ਨਾ ਸਵਾਰਨ ਆਉਂਦੇ ਇੱਥੇ। ਹਾਂ। ਇਹ ਬੂਟਾ ਹਰਿਆ ਹਰਾ, ਜਿਹੜਾ ਪੱਤਾ ਵੀ ਨਿਕਲਿਆ ਵਾ ਨਾ, ਇਹ ਖਾਲਾਂ ਪਾਉਂਦੇ ਆ ਬਾਈ। ਭਰ ਕੇ ਹੀ ਰੱਖਦੇ ਖਾਲਾਂ, ਤਾਂ ਬੂਟਾ ਚੱਲਦਾ, ਨਹੀਂ ਬੂਟਾ ਨਹੀਂ ਚੱਲਦਾ ਫਿਰ। ਹੁਣ ਬੂਟੇ ਦੇਖਿਓ ਤਾਂ ਬੂਟਾ ਅੱਧਾ ਸੁੱਕਣਾ ਹੈ।
ਤੇ ਖਾਲੇ ਪਾ ਲੈਂਦੇ, ਖਾਲਾ ਵਧੀਆ ਕੰਮ।
ਖਾਲਾਂ ਪਾਉਂਦੇ, ਮੈਂ ਕਿਹਾ ਤਾਂ ਥਾ ਵੀ ਖਾਲਾਂ ਪਾਓ, ਹੁਣ ਵੀ ਪਾ ਲੈਣ। ਹੁਣ ਜੇ ਬੂਟਾ ਦੇ ਅੱਜ ਸੁੱਕ ਗਏ ਪੱਤੇ, ਹੁਣ ਬੂਟਾ ਹਰਾ ਹੋ ਜਾਊਗਾ, ਉਹ ਮੁਸ਼ਕਲ ਹੈ।
ਮੁਸ਼ਕਲ ਹੈ।
ਮੈਂ ਤਾਂ ਅੱਜ ਦੇਖਿਆ ਗੌਰ ਨਾਲ। ਉਹ ਇੱਕ ਹੁਣ ਤੇੜ ਜੀ ਪੈ ਗਈ ਗੰਨੇ ਨੂੰ, ਜੜ ਥਾਈਂ ਹਵਾ ਜਾਂਦੀ ਉਹ ਵੀ। ਜਾਂ ਤੇੜ ਪੈ ਗਈ, ਜੜ ਥਾਈਂ ਜਾਣੀ ਹਵਾ ਉਹ। ਹੁਣ ਮਨਿਆਦ ਘੱਟ, ਹੁਣ ਮੁਸ਼ਕਲ ਹੋਊਗਾ ਫਿਰ।
ਚਲੋ ਦੇਖੋ ਕਿਆ ਬਣਦਾ।
ਚਲੋ ਅੱਗੇ ਰੱਬ ਜਾਣੇ, ਵਧੀਆ ਹਰੇ ਹੋ ਜਾਣਾ, ਠੀਕ ਨਹੀਂ? ਬੱਦਲ ਕਹਿੰਦਾ, ਇਹ ਕਹਿੰਦਾ 50% ਦੱਸਿਆ ਵਾ, ਦੂਆ ਤਾਂ ਦੱਸਿਆ ਵਾ ਨਹੀਂ।
ਮੈਂ ਤਾਂ ਹੈ ਨਹੀਂ।
ਕਣਕ ਬਣਦੀ ਆ ਬੱਤੀਆਂ। ਕਣਕ ਨੂੰ ਕੱਲ੍ਹ ਨੂੰ ਪਾਣੀ ਲਾ।
ਮੇਰਾ ਬਾਈ ਫੋਨ ਦੱਸਦਾ ਹੀ ਨਹੀਂ।
ਹੈਂ?
ਮੇਰਾ ਫੋਨ ਦੱਸਦਾ ਨਹੀਂ। ਫੇਰ? ਪਤਾ ਨਹੀਂ ਇਹਦਾ ਫੋਨ ਕਿਆ
ਇਹ ਕਹਿੰਦਾ 50% ਦੱਸਦਾ ਪਰਸੋਂ ਨੂੰ। ਜੇ ਮੈਨੂੰ 50-50 ਤੇ ਕਰਦੇ ਕਰਦੇ ਮੈਨੂੰ ਲੱਗਦੀ ਕਣਕ ਨੂੰ ਸੋਕਾ ਲੱਗ ਜਾਣਾ।
ਮੈਂ ਨੀ ਦੱਸਦਾ ਭਾਈ।
ਹੈਂ?
ਲਾ ਦੇ ਪਾਣੀ ਮੇਰੇ ਹਿਸਾਬ ਨਾਲ ਤਾਂ।
ਮੈਂ ਤਾਂ ਲਾਉਣਾ ਤਾਂ ਹੈਗਾ, ਇਹੋ ਜਿਹਾ ਸਾਲਾ ਲਾਉਣੇ ਨੂੰ ਜੀ ਨਹੀਂ ਕਰਦਾ। ਹਵਾ ਫਿਰਨੇ ਦਾ ਡਰ ਹੈ।
ਚੱਲਦੀ, ਹਾਂ।
ਹੈਂ? ਹਵਾ ਫਿਰਦੀ ਕਣਕਾਂ ਨੂੰ ਦਾਣਾ ਮਰ ਜਾਣਾ। ਮੈਂ ਕਿਹਾ ਇਹ ਜਿਹਾ ਹਵਾ ਪਾਣੀ ਲਾਉਣੇ ਨੂੰ ਕਹਿੰਦਾ ਜੀ ਕਰਦਾ ਕਣਕਾਂ ਨੂੰ। ਜਿਹੜਾ ਬੱਦਲ ਹੋਇਆ ਪਿਆ ਆਹ। ਹਾਂ। ਚੱਲ, ਵਿੱਚ ਰੱਖ ਕੰਮ। ਬੜੀ ਉੱਚੀ ਸੜਕ ਕਰਕੇ ਉਤਰਨਾ ਬੜਾ ਔਖਾ ਥੱਲੇ ਪੰਪ ਲੈ ਕੇ। ਅੱਵਲ ਬੜਾ ਉੱਥੇ ਤੇ ਹੀ ਬੜੇ, ਉੱਥੇ ਤੇ। ਔਰ ਰੱਸੀ ਖੋਲਦਾ, ਉੱਥੇ ਹੇਠ ਹੇਠ ਹੀ ਜਾਂਦਾ ਹੈ। ਠੀਕ ਨਹੀਂ? ਔਰ ਰੱਸੀ ਇੱਕ ਖੋਲ ਲੈਂਦਾ, ਉਹ ਜੱਥੇ ਕੋਲ ਤੇ। ਉਧਰ ਜੱਥੇ ਕੋਲ ਨੂੰ ਪੈਂਦਾ ਜਾ ਕੇ ਫੇਰ।
ਉਹ ਤਾਂ ਹੈਗੀ ਫਰਕ।
ਹੈਂ?
ਫਰਕ ਹੈਗੀ।
ਪੰਪ ਬੜਾ।
ਕਿੱਥੇ ਬੈਟਰੀ ਵਾਲਾ, ਕਿੱਥੇ ਚੱਲਣਾ ਤਾਂ ਨਹੀਂ।
ਕਿੱਥੇ ਉਹ ਹੁਣ ਇਹਨੇ ਕਿੰਨੀ ਫੰਡ ਲੈ ਜਾਣੀ ਹੈ।
ਦੋ ਬੰਦਿਆਂ ਦਾ ਕੰਮ ਤਾਂ।
ਹੋਰ ਹੁਣ ਇਹਨੇ ਨਿਬੇੜ ਕੇ ਪਾਸੇ, ਹੁਣ ਆਪਣੇ ਨਾਲੇ ਕਰਤਾ ਕੰਮ ਇਹਨੇ। ਆਪਾਂ ਨੇ ਪੈਪ ਦਾ ਜੋੜ ਲਾਇਆ, ਇਹਨੇ ਸਪਰੇਅ ਕਰਤੀ, ਸਮਝ ਲਾ ਦੋ ਤਿੰਨ ਪੰਪ ਹੋਰ ਰਹਿ ਗਏ, ਸਮਝ ਲਾ। ਹੈ ਨਹੀਂ? ਚੱਲੀਏ ਬਾਲਟੂ ਫੇਰ, ਵੱਢੀਏ ਕੱਖ ਕੰਡਾ। ਚੱਲੀਏ? ਚੱਲ ਫਿਰ, ਚੱਲ।